ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਦਿੱਲੀ ਵਿੱਚ ਅੱਜ ਆਪ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਿਵਾਸ ਸਥਾਨ ਤੇ ਮੀਟਿੰਗ ਕਰਕੇ ਮੰਥਨ ਕੀਤਾ ਜਾ ਰਿਹਾ ਹੈ ਕਿ ਕਾਂਗਰਸ ਦੇ ਨਾਲ ਗੱਠਜੋੜ ਲਾਹੇਵੰਦ ਰਹੇਗਾ ਜਾਂ ਵੱਖਰੇ ਤੌਰ ਤੇ ਚੋਣਾਂ ਲੜੀਆਂ ਜਾਣ। ਇਸ ਮੰਥਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਾਰਟੀ ਵੱਲੋਂ ਕੀ ਬਿਆਨ ਜਾਰੀ ਕੀਤਾ ਜਾਏਗਾ, ਉਸ ਤੇ ਤਾਂ ਨਜ਼ਰਾਂ ਬਣੀਆਂ ਰਹਿਣਗੀਆਂ, ਪਰ ਜੋ ਪ੍ਰਸਥਿਤੀਆਂ ਇਸ ਵੇਲੇ ਉੱਭਰ ਕੇ ਸਾਹਮਣੇ ਆ ਰਹੀਆਂ, ਉਸ ਮੁਤਾਬਕ ਕਿਹਾ ਜਾ ਸਕਦਾ ਹੈ ਕਿ ਮੁੱਖ ਮੰਤਰੀ bhagwant mann ਪੰਜਾਬ ਦੀਆਂ 13 ਦੀਆਂ 13 ਸੀਟਾਂ ਲੜਨ ਦੇ ਹੱਕ ਵਿੱਚ ਹਨ। ਕੇਵਲ ਪੰਜਾਬ ਵਿੱਚ ਹੀ ਨਹੀਂ, ਸਗੋਂ 14ਵੀਂ ਸੀਟ ਉਹ ਚੰਡੀਗੜ੍ਹ ਵੀ ਕਹਿੰਦੇ ਹੈ ਕਿ ਜਿੱਤ ਕੇ ਆਪ ਦੀ ਝੋਲੀ 'ਚ ਪਾਈ ਜਾਏਗੀ। ਇਸੇ ਕਰਕੇ ਮੁੱਖ ਮੰਤਰੀ bhagwant mann ਨੇ ਕੇਵਲ ਇੱਕ ਮੌਕੇ ਤੇ ਨਹੀਂ, ਸਗੋਂ ਕਈ ਮੌਕਿਆਂ ਤੇ ਆਪਣੇ ਇਸ ਬਿਆਨ ਨੂੰ ਦੁਹਰਾਇਆ ਕਿ ਪੰਜਾਬ 13 ਦੀਆਂ 13 ਸੀਟਾਂ ਜਿੱਤ ਕੇ ਬਣੇਗਾ ਹੀਰੋ ਤੇ ਬਾਕੀ ਹੋਣਗੇ ਜ਼ੀਰੋ। ਸੁਭਾਵਿਕ ਹੈ, ਜਦੋਂ ਫੈਸਲਾ ਲਿਆ ਜਾਏਗਾ, ਮੁੱਖ ਮੰਤਰੀ ਦਾ ਬਿਆਨ ਜਾਂ ਉਸਦਾ ਕੀ ਸਟੈਂਡ ਹੈ, ਉਹ ਇੱਕ ਬੜਾ ਅਹਿਮ ਭੂਮਿਕਾ, ਇੱਕ ਬੜਾ ਅਹਿਮ ਰੋਲ ਅਦਾ ਕਰੇਗਾ। ਪ੍ਰਸਥਿਤੀਆਂ ਜਿਸ ਕਦਰ ਬਣੀਆਂ ਹੋਈਆਂ, ਪਿਛਲੇ ਦਿਨਾਂ ਤੇ ਜੇ ਆਪਾਂ ਝਾਤ ਮਾਰ ਕੇ ਵੇਖੀਏ ਤਾਂ ਲਗਾਤਾਰ ਟਕਰਾਅ ਬਣਿਆ ਹੋਇਆ ਹੈ। ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਹੈ, ਵਿਰੋਧੀ ਧਿਰ ਦੇ ਨੇਤਾ ਦੀ ਗੱਲ ਕਰ ਲਈਏ ਪ੍ਰਤਾਪ ਬਾਜਵਾ ਦੀ, ਕਾਂਗਰਸ ਪ੍ਰਧਾਨ ਦੀ ਗੱਲ ਕਰ ਲਈਏ ਰਾਜਾ ਵੜਿੰਗ ਦੀ, ਇਹਨਾਂ ਆਗੂਆਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਆਪ ਨਾਲ ਪੰਜਾਬ 'ਚ ਸਮਝੌਤਾ ਨਹੀਂ ਹੋ ਸਕਦਾ। ਦੂਜੇ ਪਾਸੇ ਇਹ ਜ਼ਰੂਰ ਹੈ ਕਿ ਪੰਜਾਬ ਦੇ ਕਈ ਸੀਨੀਅਰ ਆਗੂ, ਜਿਨ੍ਹਾਂ 'ਚ ਕਈ ਪਾਰਲੀਮੈਂਟ ਮੈਂਬਰ ਵੀ ਰਹਿ ਚੁੱਕੇ ਹੈ ਔਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਵੀ ਹੈ, ਉਹ ਲਗਾਤਾਰ ਇਹ ਆਖ ਰਹੇ ਹੈ ਕਿ ਪਾਰਟੀ ਦੀ ਕੌਮੀ ਲੀਡਰਸ਼ਿਪ ਜੋ ਵੀ ਫੈਸਲਾ ਲਏਗੀ ਉਹ ਪ੍ਰਵਾਨ ਹੋਏਗਾ। ਇਸ ਦੇ ਚੱਲਦਿਆਂ ਇੱਕ ਜਿਹੜੀ ਨਵੀਂ ਪ੍ਰਸਥਿਤੀ ਪੈਦਾ ਚੰਡੀਗੜ੍ਹ ਦੀ ਹੋਈ ਹੈ, ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਆਪ ਅਤੇ ਕਾਂਗਰਸ ਨੇ ਜੋ ਆਪਸ ਵਿੱਚ ਹੱਥ ਮਿਲਾਇਆ ਔਰ ਭਾਜਪਾ ਨੂੰ ਜਿਸ ਕਦਰ ਵੱਡੀ ਚੁਣੌਤੀ ਦਿੱਤੀ ਹੈ, ਉਸ ਨੇ ਵੀ ਪ੍ਰਸਥਿਤੀਆਂ ਨੂੰ ਇੱਕ ਨਵਾਂ ਰੁਖ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਬਾਵਜੂਦ ਪੰਜਾਬ 'ਚ ਜ਼ਾਹਰਾ ਤੌਰ ਤੇ ਇਸ ਦਾ ਕੋਈ ਬਹੁਤਾ ਅਸਰ ਪੈਂਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪੰਜਾਬ 'ਚ ਪ੍ਰਸਥਿਤੀਆਂ ਉਸੇ ਤਰੀਕੇ ਨਾਲ ਹੀ ਆਪ ਤੇ ਕਾਂਗਰਸ ਦੀਆਂ ਬਣੀਆਂ ਹੋਈਆਂ। ਜੇਕਰ ਇਹਨਾਂ ਪ੍ਰਸਥਿਤੀਆਂ ਮੁਤਾਬਕ ਕੌਮੀ ਪੱਧਰ ਤੇ ਨਜ਼ਰ ਮਾਰੀ ਜਾਵੇ ਤਾਂ ਪੰਜਾਬ 'ਚ ਕਾਂਗਰਸ ਤੇ ਆਪ ਦਾ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ, ਇਹ ਲਾਜ਼ਮੀ ਹੈ ਕੌਮੀ ਪੱਧਰ ਦੀ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰੇਗਾ। ਇਸ ਵੇਲੇ ਜੇ ਆਪਾਂ ਉੱਤਰੀ ਭਾਰਤ ਦੀ ਗੱਲ ਕਰੀਏ, ਕੇਂਦਰ ਸਰਕਾਰ ਤੇ ਭਾਜਪਾ ਨਾਲ ਜਿਹੜਾ ਸਭ ਤੋਂ ਵੱਡਾ ਟਕਰਾਅ ਹੈ ਉਹ ਪੰਜਾਬ ਦੇ ਵਿੱਚ ਬਣਦਾ ਨਜ਼ਰ ਆ ਰਿਹਾ ਹੈ। ਔਰ ਪੰਜਾਬ ਦੇ ਵਿੱਚ ਵੀ ਜਿੱਥੇ ਸਰਕਾਰੀ ਪੱਧਰ ਤੇ ਟਕਰਾਅ ਦੀ ਆਪਾਂ ਗੱਲ ਕਰ ਸਕਦੇ ਹਾਂ, ਉੱਥੇ ਰਾਜਸੀ ਤੌਰ ਤੇ ਵੀ ਕਾਂਗਰਸ ਦੇ ਨਾਲ ਵੀ ਵੱਡੇ ਟਕਰਾਅ ਹੈ ਤੇ ਆਪ ਦੇ ਨਾਲ ਵੀ ਵੱਡੇ ਟਕਰਾਅ ਹੈ। ਇਹੀ ਟਕਰਾਅ ਕਿਧਰੇ ਜਾ ਕੇ ਦਿੱਲੀ 'ਚ ਵੀ ਨਜ਼ਰ ਆਉਂਦਾ ਹੈ। ਇਹਨਾਂ ਦਿਨਾਂ ਵਿੱਚ ਜਦੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿਹੜੇ ਹੈਗੇ ਆ ਈਡੀ ਦੇ ਸੰਮਨ ਰੱਦ ਕਰ ਚੁੱਕੇ ਆ। ਤਾਂ ਰਾਜਸੀ ਮਾਹਰਾਂ ਦਾ ਕਹਿਣਾ ਕਿ ਕਿਸੇ ਵੇਲੇ ਵੀ ਸੰਭਾਵਨਾ ਪੈਦਾ ਹੋ ਸਕਦੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਅਜਿਹੀਆਂ ਚੁਣੌਤੀਆਂ ਦੇ ਚੱਲਦਿਆਂ ਕੀ ਆਮ ਆਦਮੀ ਪਾਰਟੀ ਇਕੱਲੇ ਤੌਰ ਤੇ ਭਾਜਪਾ ਦੇ ਨਾਲ ਤੇ ਕੇਂਦਰ ਸਰਕਾਰ ਨਾਲ ਲੜਾਈ ਲੜੇਗੀ, ਜਾਂ ਜੇ ਗੱਠਜੋੜ ਮਜ਼ਬੂਤ ਹੋਏਗਾ, ਇਸ ਗੱਠਜੋੜ ਮਜ਼ਬੂਤ ਹੋਣ ਦੇ ਨਾਲ ਲੋਕ ਸਭਾ ਦੀਆਂ ਚੋਣਾਂ 'ਚ ਜੋ ਨਫਾ ਨੁਕਸਾਨ ਹੋਏਗਾ ਉਹ ਤਾਂ ਬਾਅਦ ਦੀ ਗੱਲ ਹੈ। ਫੌਰੀ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਲੈ ਕੇ ਮੁੱਦੇ ਨੂੰ ਜੋ ਵੀ ਨਵੀਆਂ ਪ੍ਰਸਥਿਤੀਆਂ ਪੈਦਾ ਹੋਣਗੀਆਂ, ਉਸ ਦੇ ਟਾਕਰੇ ਲਈ ਗੱਠਜੋੜ ਦੀ ਮਜ਼ਬੂਤੀ ਆਪਣੇ ਆਪ 'ਚ ਇੱਕ ਅਹਿਮ ਭੂਮਿਕਾ ਅਦਾ ਕਰੇਗੀ। ਸੋ ਫੈਸਲਾ ਲੈਣ ਵੇਲੇ ਕੇਵਲ ਪੰਜਾਬ ਨਹੀਂ, ਕੌਮੀ ਪੱਧਰ ਦੀ ਰਾਜਨੀਤੀ, ਦਿੱਲੀ ਸਰਕਾਰ ਕਿਸ ਕਦਰ ਜਿਹੜੀ ਹੈਗੀ ਹੈ, ਜੇ ਆਪਾਂ ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀ, ਭਾਜਪਾ ਦੀ, ਉਹਦਾ ਟਾਕਰਾ ਕਰ ਰਹੀ ਹੈ, ਉਹ ਸਾਰੇ ਸੰਦਰਭ 'ਚ ਇੱਕ ਫੈਸਲਾ ਦੇਖਿਆ ਜਾ ਰਿਹਾ। ਪਰ ਇਹ ਜ਼ਰੂਰ ਹੈ ਕਿ ਜੋ ਵੀ ਫੈਸਲਾ ਪੰਜਾਬ 'ਚ ਲਿਆ ਜਾਏਗਾ ਉਹਦਾ ਪ੍ਰਭਾਵ ਇਸ ਕਰਕੇ ਵੀ ਬੇਹੱਦ ਪਏਗਾ, ਕਿਉਂਕਿ ਕੇਵਲ ਪੋਲੀਟੀਕਲ ਤੌਰ ਤੇ ਨਹੀਂ, ਜੇ ਆਪਾਂ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਤਾਂ ਪਿਛਲੇ ਦਿਨਾਂ 'ਚੋਂ ਲਗਾਤਾਰ ਚਾਹੇ ਆਰਡੀਐਫ ਦੀ ਗੱਲ ਕਰ ਲਈਏ, ਚਾਹੇ ਸਿਹਤ ਸੇਵਾਵਾਂ ਦੀ ਗੱਲ ਕਰ ਲਈਏ, ਦੂਜੇ ਮੁੱਦਿਆਂ ਦੀ ਗੱਲ ਕਰ ਲਈਏ, ਜਿਸ ਕਦਰ ਪੰਜਾਬ ਦੇ ਫੰਡਸ ਜਿਹੜੇ ਰੋਕੇ ਗਏ ਹੈ ਉਹਨਾਂ ਨੂੰ ਲੈ ਕੇ ਵੀ ਆਪ ਵੱਲੋਂ ਲਗਾਤਾਰ ਇਹ ਆਵਾਜ਼ ਉਠਾਈ ਜਾ ਰਹੀ ਹੈ ਕਿ ਕੇਂਦਰ ਸਰਕਾਰ ਪੰਜਾਬ ਨਾਲ ਵਿਰੋਧੀ ਧਿਰ ਦੇ ਤੌਰ ਤੇ ਟਾਕਰਾ ਜਾਂ ਵਿਤਕਰਾ ਕਰ ਰਹੀ ਹੈ। ਸੋ ਅਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਕੀ ਭੂਮਿਕਾ ਨਿਭਾਏਗਾ ਉਹ ਤਾਂ ਹੈ ਹੀ ਹੈ, ਪਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਦੂਜੇ ਪਾਸੇ ਜੋ ਪ੍ਰਸਥਿਤੀਆਂ ਬਣਦੀਆਂ ਨਜ਼ਰ ਆ ਰਹੀਆਂ ਪੰਜਾਬ ਦੇ ਅੰਦਰ, ਖਾਸ ਤੌਰ ਤੇ ਜਦੋਂ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਇਸ ਵੇਲੇ ਸਪਸ਼ਟ ਤੌਰ ਤੇ ਬਣਦਾ ਨਜ਼ਰ ਆ ਰਿਹਾ, ਭਾਜਪਾ ਕੱਲ੍ਹ ਨੂੰ ਇਸ ਗੱਠਜੋੜ ਨਾਲ ਹਮਾਇਤ ਦਿੰਦੀ ਹੈ ਕਿ ਨਹੀਂ ਦਿੰਦੀ ਉਹ ਵੱਖਰਾ ਮਾਮਲਾ ਹੈ। ਪਰ ਮੌਜੂਦਾ ਪ੍ਰਸਥਿਤੀਆਂ ਦੇ ਵਿੱਚ ਜੇ ਅਕਾਲੀ ਦਲ ਤੇ ਬਸਪਾ ਇੱਕ ਪਲੇਟਫਾਰਮ ਤੇ ਹੈ, ਭਾਜਪਾ ਸਿੱਧੇ ਜਾਂ ਅਸਿੱਧੇ ਤੌਰ ਤੇ ਉਹਨਾਂ ਦੇ ਨਾਲ ਖੜਦੀ ਹੈ, ਤਾਂ ਕੀ ਇਹੋ ਜਿਹੀ ਹਾਲਤ ਦੇ ਵਿੱਚ ਕਾਂਗਰਸ ਤੇ ਆਪ ਆਪਣੇ ਆਪਣੇ ਤੌਰ ਤੇ ਲੜਾਈ ਲੜ ਕੇ ਚੰਗੇ ਨਤੀਜੇ ਦੇਣਗੇ, ਜਾਂ ਜੇ ਕੇਂਦਰ ਨਾਲ ਲੜਾਈ ਲੜਨੀ ਪੈਂਦੀ ਹੈ, ਕੇਜਰੀਵਾਲ ਦੇ ਮੁੱਦੇ ਤੇ ਲੜਾਈ ਲੜਨੀ ਪੈਂਦੀ ਹੈ, ਇੱਕ ਮਜ਼ਬੂਤ ਗੱਠਜੋੜ ਕੇਂਦਰ ਤੇ ਭਾਜਪਾ ਦਾ ਟਾਕਰਾ ਕਰ ਸਕੇਗਾ? ਇਹ ਸਵਾਲ ਆਉਣ ਵਾਲੇ ਦਿਨਾਂ ਲਈ ਬਣਿਆ ਰਹੇਗਾ।